ਆਹ ਸ਼ਮਸ਼ੀਰ ਲਾੜੇ ਦੇ ਹੱਥ 'ਚ ਫੜਾਈ ਜਾਂਦੀ, ਕਲਗੀ ਲਾਈ ਜਾਂਦੀ, ਪੱਗ ਬੰਨੀ ਜਾਂਦੀ, ਕੱਖ ਨਹੀਂ ਪਤਾ। ਕਿਸੇ ਨੂੰ ਪੁੱਛ ਕੇ ਵੇਖ ਲਿਓ ਵੀ ਇਹ ਲਾੜੇ ਨੂੰ ਕਿਉਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਦੀਆਂ ਨਿਸ਼ਾਨੀਆਂ ਵਾ। ਚਮਕੌਰ ਦੀ ਗੜੀ 'ਚ ਕਲਗੀ ਤੋੜਾ, ਦਸਤਾਰ ਤੇ ਸ੍ਰੀ ਸਾਹਿਬ ਮਹਾਰਾਜ ਦੇ ਕੇ ਗਏ ਭਾਈ ਸਾਹਿਬ। ਭੁੱਲ ਗਏ ਸਭ ਕੁਝ, ਵਹੁਟੀ ਲੈ ਕੇ ਤੁਰਦੇ ਬਣਦੇ, ਸ੍ਰੀ ਸਾਹਿਬ ਵੀ ਗੋਲਕ ਤੇ, ਤੇ ਕਲਗੀ ਵੀ ਗੋਲਕ ਤੇ ਪਈ ਹੁੰਦੀ, ਤੇ ਪੱਗ ਗੱਡੀ 'ਚ ਲਾ ਕੇ ਪੈਲਸ ਤੋਂ ਬਾਹਰ ਉਹ ਮਾਰਦੇ, ਮੁੜ ਕੇ ਵਾਲਾਂ 'ਚ ਹੱਥ ਫੇਰ ਕੇ। ਆਪਾਂ ਕੀ ਲੈਣਾ? ਆਹ ਹਾਲਾਤ ਨੇ ਸਾਡੇ। ਗੁਰਮੁਖੋ, ਦੁੱਖ ਦੀ ਗੱਲ ਜੇ ਸੱਚ ਬੋਲਣ ਵਾਲੇ ਨੂੰ ਖਤਰਾ ਪੈਦਾ ਹੁੰਦਾ ਈ ਤੇ ਮਿਲਦਾ ਕੱਖ ਨਹੀਂ ਜੇ। ਇੱਕ ਘੰਟਾ ਹੀ ਕਲਾਕਾਰ ਰੱਜ ਕੇ ਗੰਦਗੀ ਗਾਉਂਦੇ ਤੇ 25-30 ਲੱਖ ਰੁਪਈਆ ਲੈ ਜਾਂਦੇ, ਨਾਲੇ ਫੋਟੋਆਂ ਖਿਚਾਉਂਦੇ, ਨਾਲੇ ਹੱਸਦੇ ਰਹਿੰਦੇ। ਤੇ ਆਪਾਂ ਇੱਥੇ ਗਾਲਾਂ ਹੀ ਲੈਣੀਆਂ, ਕਿਉਂਕਿ ਜਿੱਥੇ ਗੱਲ ਲੱਗੀ ਉਹਨੇ ਕੱਢਣੀਆਂ ਜ਼ਰੂਰ ਆ। ਸਹੀ ਗੱਲ ਕਿ ਨਹੀਂ? ਪਰ ਗੁਰੂ ਨੇ ਡਿਊਟੀ ਲਾਤੀ, ਕੀ ਕਰੀਏ? ਮੈਂ ਵੀ ਤੁਹਾਡੇ ਵਰਗਾ ਸੀ, ਅਸੀਂ ਵੀ ਪਹਿਲਾਂ ਇਦਾਂ ਦੇ ਸਾਰਾ ਪਰਿਵਾਰਾਂ ਦੇ ਵਿੱਚੋਂ ਨਿਕਲੇ। ਇਹ ਸੇਵਾ ਬਾਪੂ ਲੈਂਦੇ ਆਪ, ਮਾਰੇ ਭਲਾ ਕਰੇ।